ਦੁਸ਼ਮਣ ਦੇ ਕੋਲ ਵੀ ਨੇਕੀ ਮਿਲੇ ਤੇ ਲੈ ਲੈਣੀ ਚਾਹੀਦੀ ਹੈ। ਨੇਕੀ ਨੇਕੀ ਹੈ, ਕਿਉਂਕਿ ਆਪਾਂ ਨੂੰ ਬਾਣੀ ਕਹਿੰਦੀ, ਸਾਂਝ ਕੀਜੇ ਗੁਣੇ ਕੇਰੀ, ਛੋੜ ਅਵਗਣ ਚੱਲੀਏ। ਗੁਣਾਂ ਦੀ ਸਾਂਝ ਕਰ, ਭਾਵੇਂ ਦੁਸ਼ਮਣ ਤੋਂ ਮਿਲ ਜਾਏ। ਜਦੋਂ ਮੁਸਲਮਾਨ ਭਰਾ ਨਮਾਜ਼ ਪੜ੍ਹਦੇ ਨੇ ਨਾ, ਉਹ ਗੱਲਾਂ ਨਹੀਂ ਕਰਦੇ। ਬੜਾ ਦੁੱਖ ਹੁੰਦਾ ਹੈ। ਆਪਾਂ ਗੁਟਕਾ ਵੀ ਫੜਿਆ ਹੁੰਦਾ ਤੇ ਨਾਲ ਗੱਲਾਂ ਕਰੀ ਜਾਂਦੇ ਆ ਵੀ ਮਾੜਾ ਜਿਹਾ ਫੋਨ ਕਰ ਵੀ ਉਹ ਦਰਸ਼ਨ ਡਿਉਢੀ ਅੱਗੇ ਆ ਗਏ ਨੇ। ਆਪਾਂ ਪਰਕਰਮਾ 'ਚ ਬੈਠੇ ਗੁਟਕਾ ਫੜਿਆ ਤੇ ਉਹਨਾਂ ਨੂੰ ਫੋਨ ਕਰ। ਇਹ ਬਾਣੀ ਪੜ੍ਹਨ ਦਾ ਢੰਗ ਨਹੀਂ। ਹੋ ਸਕਦਾ ਮੈਂ ਗਲਤ ਹੋਵਾਂ ਤੇ ਜੇ ਗਲਤ ਤਾਂ ਮੈਨੂੰ ਮਾਫੀ ਦੇ ਦੇਣੀ। ਬਾਣੀ ਪੜ੍ਹਦਿਆਂ ਸੁੱਧ ਕੀ ਨਾ ਸੁੱਧ ਰਹੀ, ਬੁੱਧ ਕੀ ਨਾ ਬੁੱਧ ਰਹੀ, ਮਤ ਮੈਂ ਨਾ ਮਤ ਹੈ। ਜਦੋਂ ਮੈਂ ਬਾਣੀ ਪੜ੍ਹਦਾ ਤੇ ਮੈਨੂੰ ਕੋਈ ਬੁਲਾਉਂਦਾ ਤੇ ਗੁਰਮੁਖੋ ਮੈਨੂੰ ਇੰਨੀ ਦਰਦ, ਮੈਨੂੰ ਗੋਲੀ ਮਾਰ ਦੇਣਾ ਕੋਈ, ਸ਼ਾਇਦ ਉਦੋਂ ਇੰਨੀ ਦਰਦ ਨਾ ਹੋਵੇ ਜਦੋਂ ਮੈਨੂੰ ਬਾਣੀ ਪੜ੍ਹਦੇ ਨੂੰ ਆਵਾਜ਼ ਮਾਰਦਾ। ਮੈਨੂੰ ਬੜਾ ਪਿੰਚ ਹੁੰਦਾ। ਮੈਂ ਗੁਰੂ ਨਾਨਕ ਦੀ ਗੋਦੀ 'ਚ ਬੈਠਾ ਤੇ ਤੇਰਾ ਮੈਂ ਤੂੰ ਗੁਰੂ ਨਾਨਕ ਨਾਲੋਂ ਵੱਡਾ। ਜਦੋਂ ਆਪਾਂ ਨਿਤਨੇਮ ਕਰਦੇ ਆ ਨਾ, ਇਹ ਨਾ ਕਰਿਆ ਕੋਈ ਨਿਤਨੇਮ ਕਰਦੇ, ਬਾਬੇ ਨਾਨਕ ਦੀ ਗੋਦੀ 'ਚ ਗੋਦੀ ਸਾਡਾ ਮਾਂ ਹੈ, ਸਾਡਾ ਪਿਓ ਗੁਰੂ ਨਾਨਕ।